Waheguru ji ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸੰਗਤਾਂ ਤੋਂ ਪਹਿਲਾਂ ਹੀ ਮਾਫੀ ਮੰਗ ਲੈਂਦਾ ਹਾਂ ਕਿ ਸਾਡੇ ਵੱਡਿਆਂ ਨੇ ਨਾ ਕਦੇ ਸਟੇਜਾਂ 'ਤੇ ਬੋਲਿਆ ਅਤੇ ਨਾ ਸਾਨੂੰ ਬੋਲਣ ਨੂੰ ਸਿਖਾਇਆ। ਆਇਆ ਤਰਲੋਚਨ ਸਿੰਘ ਹੈ ਜਿਹੜਾ, ਇਹ ਐਵੇਂ ਹੀ ਪਤਾ ਨਹੀਂ ਇਹਨੂੰ ਕੀ ਹੁੰਦਾ, ਕਹਿੰਦਾ ਤੁਸੀਂ ਕੁਝ ਬੋਲੋ। ਦੱਸੋ ਬੋਲਣਾ ਬੁਲਾਉਣਾ ਕੀ ਆ? ਉਹ ਤਾਂ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਦਿਖਦਾ ਹੈ ਕਿ ਸੰਤ ਮਹਾਰਾਜ ਜੀ ਕਿੰਨੀਆਂ ਕਮਾਈਆਂ ਦੇ ਮਾਲਕ ਸਨ। ਅੱਜ ਜੋ ਆਪਾਂ ਚਾਰੇ ਪਾਸੇ ਇਕੱਠ ਦੇਖ ਰਹੇ ਹਾਂ, ਆਪਾਂ ਨੂੰ ਅੱਜ ਦਾ ਹੀ ਦਿਨ ਦਿਖਦਾ ਹੈ। ਕਦੇ ਆਪਾਂ ਨੇ ਇਹ ਨਹੀਂ ਸੋਚਿਆ, ਜਦੋਂ ਉਹਨਾਂ ਨੇ ਬਹੁਤ ਛੋਟੀ ਉਮਰ ਵਿੱਚ, 3.5 ਜਾਂ 4 ਸਾਲ ਦੀ ਉਮਰ ਹੋਊਗੀ, ਇਹ ਚੈਨਲਾਂ ਵਾਲੇ ਪਤਾ ਨਹੀਂ ਕਿੱਥੋਂ ਕੀ ਕੀ ਪਾਈ ਜਾਂਦੇ ਨੇ, ਕੋਈ ਕੁਛ ਬੋਲ ਦਿੰਦਾ, ਕੋਈ ਕੁਛ ਬੋਲ ਦਿੰਦਾ ਹੈ। ਕਿਤੇ ਬਾਬਾ ਜੀ ਨੂੰ ਐਦਾਂ ਤਾਂ ਹੰਸਾਲੀ ਦੀ ਸੰਗਤ ਤੇ ਖੇੜੇ ਦੀ ਸੰਗਤ, ਦੁਭਾਲੀ ਦੀ ਸੰਗਤ, ਚੁੰਨੀ ਮਾਜਰੇ ਦੀ, ਇਹ ਸਾਰੇ ਹੀ ਕਹਿਣਗੇ ਅਸੀਂ ਬਾਬਾ ਜੀ ਦੀ ਸੇਵਾ ਸੌ ਆਉਣਾ। ਕਿਸੇ ਦਿਨ ਰਾਤ ਰਹਿ ਗਏ, ਕਿਸੇ ਦਿਨ ਨਹੀਂ ਰਹਿ ਗਏ, ਕਿਸੇ ਦਿਨ ਬਾਕੀ ਆਪਣੇ ਘਰ ਜਾ ਕੇ ਨਿਆਣਿਆਂ 'ਚ ਰਹਿਣਾ, ਉਹਨੂੰ ਸੇਵਾ ਨਹੀਂ ਕਿਹਾ ਜਾਂਦਾ। ਸੇਵਾ ਤਾਂ ਸੰਤ ਮਹਾਰਾਜ ਨੇ ਕੀਤੀ ਹੈ, ਜਿਨ੍ਹਾਂ ਨੇ 4 ਸਾਲ ਦੀ ਉਮਰ, 3.5 4 ਸਾਲ ਹੋਏ ਹੋਏ ਹੋਣਗੇ, ਗੁਰੂ ਨਾਨਕ ਵਿਦਿਆਲਿਆ ਮਾਨਪੁਰ, ਜੋ ਕਿ ਸੰਤ ਮਹਾਰਾਜ ਜੀ ਜਦੋਂ ਇਹਨਾਂ ਦਾ ਨਾਮ ਸੰਤੋਖ ਸਿੰਘ ਸੀ, ਪਿਛਲੇ ਪਿੰਡ ਮਾਨਪੁਰ ਤੋਂ ਸੀਗੇ, ਉੱਥੋਂ ਦਾ ਜਥਾ ਅੰਬਾਲਾ ਜ਼ਿਲ੍ਹਾ ਹੁੰਦਾ ਸੀ, ਭਰਤਗੜ੍ਹ ਅਖੰਡ ਪਾਠ ਸਾਹਿਬ ਕਰਨ ਗਿਆ। ਉੱਥੇ ਉਹਨਾਂ ਨੂੰ ਸਾਰਿਆਂ ਨੂੰ ਪਛਾਣ ਕੇ ਬੋਲਦੇ ਰਹੇ, ਤੇਰਾ ਨਾਂ ਮਹਿੰਦਰ ਸਿੰਘ ਹੈ, ਤੂੰ ਪ੍ਰੀਤਮ ਸਿੰਘ ਹੈ, ਤੂੰ ਗਿਆਨ ਸਿੰਘ ਹੈ, ਤੂੰ ਤਰਲੋਚਨ ਸਿੰਘ ਹੈ। ਉਹ ਕਹਿੰਦੇ ਸਾਰੇ ਜਥੇ ਦੇ ਨਾਂ ਜਾਣਦੇ, ਹੈ ਕੌਣ ਬੱਚਾ? ਉਹ ਕਹਿੰਦੇ ਤੁਸੀਂ ਮੈਨੂੰ ਪਛਾਣਦੇ ਨਹੀਂ, ਮੈਂ ਸੰਤੋਖ ਸਿੰਘ ਹਾਂ। ਜਦੋਂ ਭੋਗ ਪਿਆ ਤੇ ਕਹਿੰਦੇ ਅਸੀਂ ਤੁਹਾਡੇ ਨਾਲ ਜਾਣਾ। ਤੁਸੀਂ ਆਪ ਸੋਚ ਕੇ ਦੇਖੋ, ਜਦੋਂ ਧਰੂ ਭਗਤ ਜੀ ਨੇ ਆਪਣਾ ਘਰ ਛੱਡਿਆ, ਉਹ ਵੀ 4-5 ਸਾਲ ਦੇ ਸੀ, ਮਾਂ ਨੇ ਕਿਹਾ ਕਿ ਪੁੱਤ, ਮੈਂ ਕਮਾਈ ਨਹੀਂ ਕੀਤੀ, ਭਗਤੀ ਨਹੀਂ ਕੀਤੀ। ਇਹਨਾਂ ਦੀ ਮਾਂ ਨੇ ਤਾਂ ਇਹਨਾਂ ਨੂੰ ਨਹੀਂ ਕਿਹਾ, ਇਹਨਾਂ ਨੂੰ ਤਾਂ ਸਤਿਗੁਰ ਨੇ ਪਹਿਲਾਂ ਹੀ ਕਿਹਾ ਹੋਇਆ ਸੀਗਾ। ਇਹਨਾਂ ਦੀ ਪਿਛਲੇ ਜਨਮਾਂ ਦੀਆਂ ਕਮਾਈਆਂ ਸੀਗੀਆਂ। ਉੱਥੇ ਜੇ ਕਹਿੰਦੇ ਅਸੀਂ ਤਾਂ ਜਥੇ ਦੇ ਨਾਲ ਜਾਣਾ। ਮਾਂ ਵੀ ਰੋਂਦੀ ਸੀ, ਬਾਪ ਵੀ ਰੋਂਦਾ ਸੀ, ਭਾਈ ਵੀ ਰੋਂਦੇ ਸੀ। ਭਾਈ ਜੀਵਨ ਸਿੰਘ ਇਹਨਾਂ ਦੇ ਵੱਡੇ ਭਰਾ, ਉਹ 12 ਸਾਲ ਵੱਡੇ ਸੀਗੇ। ਭਾਈ ਸਾਹਿਬ ਜਿਹੜੇ ਸੰਤੋਖ ਸਿੰਘ ਸੀਗੇ ਉਹ ਛੋਟੇ ਸੀ, ਉਹ 4 ਸਾਲ ਛੋਟੇ ਸੀਗੇ। ਜਗਾਧਰੀ ਵਾਲੇ, ਉਹਨਾਂ ਦਾ ਨਾਮ ਮੇਰੇ ਮਨ ਤੋਂ ਵਿਸਰ ਗਿਆ, ਉਹ 8 ਸਾਲ ਵੱਡੇ ਸੀਗੇ। ਤੇ ਉਹਨਾਂ ਨੇ ਸਭ ਨੇ ਕਿਹਾ ਤੇ ਨਹੀਂ ਮੰਨੇ। ਫਿਰ ਮਾਨਪੁਰ ਦੇ ਨਾਲ ਪਿੰਡ ਪੰਜਕੋਹਾ ਹੈ, ਉੱਥੋਂ ਤੇ ਮਾਤਾ ਗੁਲਾਬ ਕੌਰ ਰਿਸ਼ਤੇ ਵਿੱਚ ਬਾਬਾ ਜੀ ਦੀ ਦਾਦੀ ਲੱਗਦੇ ਸੀ, ਭਰਤਗੜ੍ਹ ਵਿਆਹੇ ਸੀ। ਫੈਸਲਾ ਹੋਇਆ ਕਿ ਅਸੀਂ ਇਹਨਾਂ ਦੇ ਨਾਲ ਜਾਂਦੇ ਹਾਂ ਤੇ ਰਾਤ ਨੂੰ ਅਸੀਂ ਆਪਣੇ ਘਰ ਲੈ ਜਾਂਗੇ। ਤੁਰਦੇ ਤੁਰਾਉਂਦੇ ਚੰਨੂ ਮਾਜਰੇ ਬਾਬਾ ਜੀ ਨਾਲ ਸੰਤ ਬਾਬਾ ਪ੍ਰੀਤਮ ਸਿੰਘ ਜੌਲਾਂ ਵਾਲੇ, ਜਿਹੜੇ ਕਿ ਉੱਥੇ ਗੁਰਮਤਿ ਵਿਦਿਆਲਿਆ ਦੇ ਇੰਚਾਰਜ ਸੀਗੇ, ਉਹ ਸੀਗੇ, ਉਹਨਾਂ ਦੇ ਨਾਲ ਆਏ। ਉੱਥੇ ਆ ਗਏ, ਕਹਿੰਦੇ ਇਹ ਤਾਂ ਕਿਸੇ ਨੂੰ ਵੀ ਪਤਾ ਹੁੰਦਾ ਹੈ, ਆਪਣੇ ਘਰ ਚਲੇ ਗਏ। ਇਹਨਾਂ ਦਾ ਬੇਟਾ ਵੀ ਸੀਗਾ, ਇਹਨਾਂ ਦੇ ਘਰ ਦੇ ਵੀ ਸੀਗੇ। ਉਹਨਾਂ ਕਿਸੇ ਨੇ ਨਹੀਂ ਕਿਹਾ ਇਹਨਾਂ ਨੂੰ ਕਿ ਤੁਸੀਂ ਸਾਡੇ ਘਰ ਰਹੋ। ਅਖੀਰ ਨੂੰ ਵਿਚਾਰਿਆਂ ਨੂੰ ਗੁਰਮਤਿ ਵਿਦਿਆਲੇ 'ਚ ਹੀ ਜਾਣਾ ਪਿਆ, ਰਾਤ ਨੂੰ ਉੱਥੇ ਜਾ ਕੇ ਪਏ। ਇਵੇਂ ਹੁਣ ਤੁਸੀਂ ਸੋਚ ਲਓ, 4 ਸਾਲ ਦੇ ਬੱਚੇ ਨੂੰ ਮਾਂ ਬਾਪ ਨਾ ਦਿਸਣ, ਉਹ ਨੀਂਦ ਨਹੀਂ ਆਉਂਦਾ। ਹੁਣੇ ਮੈਂ ਅੰਦਰ ਬੈਠਾ ਸੀ, ਇੱਕ ਬੇਟੀ ਜਿਹਦਾ ਅਸੀਂ ਉਹ ਨਾਂ ਰੱਖਿਆ ਸੰਤ ਪ੍ਰਕਾਸ਼, ਬਿੰਦਰ ਬਡਾਲੇ ਦੀ ਬੇਟੀ ਹੈ। ਉਹ ਕਹਿੰਦੀ ਤੁਸੀਂ ਰਾਤੀ ਮੈਨੂੰ ਕਾਹਦੇ ਨਾਲ ਲੈ ਕੇ ਨਹੀਂ ਆਏ? ਕਿਤੇ ਸੁਪਨੇ 'ਚ ਉਹਨੂੰ ਦਰਸ਼ਨ ਹੋਏ ਹੋਣ। ਜਿਉਂ ਰੋਣ ਲੱਗੀ, ਰੋਣ ਲੱਗੀ, ਰੋਈ ਜਾਵੇ। ਫਿਰ ਬੜੀ ਮੁਸ਼ਕਲ ਨਾਲ ਬਿੰਦਰ ਨੂੰ ਬੁਲਾਇਆ, ਬਿੰਦਰ ਨੂੰ ਕਿਹਾ ਇਹਨੂੰ ਬੁਲਾ। ਫਿਰ ਉਹ ਚੁੱਪ ਕਰਾਈ। 4 ਸਾਲ ਦੇ, ਉਹ 6 ਸਾਲਾਂ ਦੀ ਹੈ, 4 ਸਾਲ ਦੇ ਬੱਚੇ ਦਾ ਤੁਸੀਂ ਇਮੈਜਨ ਦੇਖੋ। ਫਿਰ ਉਹ ਗੁਰਮਤਿ ਵਿਦਿਆਲਿਆ ਚਲੇ ਗਏ। ਉੱਥੇ ਸੰਗਤਾਂ ਨੂੰ ਸਾਰੇ, ਕਿਉਂਕਿ ਬਾਬਾ ਜੀ ਪਿਛਲੇ ਜਨਮ 'ਚ ਫੌਜ ਵਿੱਚੋਂ ਆਏ ਹੋਏ ਸੀ, ਕੀਰਤਨ ਵੀ ਕਰਦੇ ਸੀ, ਪਾਠ ਵੀ ਕਰਦੇ ਸੀ, ਸਹਿਜ ਪਾਠ। ਤੇ ਸੰਤ ਬਾਬਾ ਬਖਸ਼ੀਸ਼ ਸਿੰਘ ਅਮਰਗੜ੍ਹ ਵਾਲਿਆਂ ਦੇ ਕੋਲ ਮਾਨਪੁਰ ਵਾਲੀ ਬੀਬੀ ਜੀ ਦੇ ਨਾਲ ਜਾਇਆ ਕਰਦੇ ਸਨ। ਸਾਰੇ ਲੋਕ ਜਾਣਦੇ ਸੀ। ਫਿਰ ਉੱਥੇ ਬਹੁਤ ਇਕੱਠ ਹੋਣ ਲੱਗ ਗਿਆ। ਉੱਥੇ ਤੁਸੀਂ ਆਪ ਸੋਚੋ, ਜਿਹੜੇ ਸ੍ਰਿਸ਼ਟੀ ਦੇ ਮਾਲਕ ਰੱਬ ਦਾ ਰੂਪ ਆਪ ਹੋਣ, ਉਹਨਾਂ ਨੂੰ ਸੰਤ ਬਾਬਾ ਪ੍ਰੀਤਮ ਸਿੰਘ ਚੌਲਾਂ ਵਾਲਿਆਂ ਨੇ ਈਦਗਾਹ ਵਿੱਚ ਆ ਕੇ ਥੱਪੜ ਮਾਰੇ ਅਤੇ ਉਹ ਰੋਏ। ਤੁਸੀਂ ਦੇਖੋ ਤੁਹਾਡਾ ਰੋਣਾ ਨਿਕਲਦਾ ਕਿ ਨਹੀਂ ਨਿਕਲਦਾ। ਸਾਡਾ ਤਾਂ ਦਿਲ ਰੋਂਦਾ ਜਦੋਂ ਅਸੀਂ ਸੋਚਦੇ ਹਾਂ ਕਿ ਸਾਡੇ ਬਾਪ ਨੂੰ ਉਹਨਾਂ ਨੇ ਥੱਪੜ ਮਾਰੇ। ਉਹਨਾਂ ਨੇ ਇੱਕ ਬੰਦਾ ਮਾਰਤਾ ਸੀ, ਲੁੱਕ ਕੇ ਉੱਥੇ ਬੈਠੇ ਹੁੰਦੇ ਸੀਗੇ, ਰਹਿੰਦੇ ਸੀਗੇ, ਪਰ ਉਹਨਾਂ ਨੂੰ ਇਹਨਾਂ ਨੇ ਕੁਛ ਨਹੀਂ ਕਿਹਾ। ਉੱਥੋਂ ਫੇਰ ਨਿਕਲੇ, ਕਦੇ ਧਿਆਨੂ ਮਾਜਰੇ, ਲੰਬਾ ਨਾ ਕਰਦਾ ਹੋਇਆ ਸ਼ਾਰਟਕਟ ਦੇਣਾ, ਕਦੇ ਧਿਆਨੂ ਮਾਜਰੇ, ਕਦੇ ਕਾਲੇਵਾਲ, ਕਦੇ ਮਾਰਵੇ, ਕਦੇ ਦਾਸ ਦੇ ਪਿੰਡ ਡੰਗਰਾਲੀ ਵੀ ਫੁੰਮਣ ਸਿੰਘ ਸਰਦਾਰ ਹੁੰਦੇ ਸੀਗੇ ਜਥੇਦਾਰ, ਉਹਨਾਂ ਦੇ ਕੋਲ ਰਹਿਣਾ, ਕਦੇ ਨਾਥਲਪੁਰ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੇ ਕੋਲ ਚਲ ਜਾਣਾ। ਉੱਥੋਂ ਇੱਦਾਂ ਹੀ ਤੁਰਦੇ ਫਿਰਦੇ ਰਹੇ। ਅਖੀਰ ਨੂੰ ਇੱਥੋਂ ਕਲਕੱਤੇ ਚਲੇ ਗਏ। ਰਾਤ ਨੂੰ ਸੌਣਾ ਕਿੱਥੇ, ਨਾ ਖਾਣ ਦਾ ਪਤਾ ਹੈ, ਨਾ ਕੱਪੜੇ ਦਾ ਪਤਾ ਹੈ, ਨਾ ਪਤਾ ਮੈਂ ਕਿੱਥੇ ਪੈਣਾ ਕਿੱਥੇ ਰਹਿਣਾ। ਮੋਰਿੰਡੇ ਘੁੰਮਦੇ ਸੀ। ਜਸਵੰਤ ਸਿੰਘ ਨਿਹੰਗ ਹੁੰਦਾ ਸੀ ਬਡਵਾਲੀ ਤੋਂ, ਉਹਨੂੰ ਕਹਿੰਦੇ ਮੈਨੂੰ ਨਿਹੰਗ ਕੱਪੜੇ ਦਾ ਸਵਾ ਦਿਓ। ਜਿਹੜੀ ਪਹਿਲੇ ਭਾਗ 'ਤੇ ਫੋਟੋ ਲੱਗੀ ਹੈ ਉਹ ਉਹੀ ਵਸਤਰਾਂ 'ਚ ਹੈ ਜਿਹੜੀ ਜਸਵੰਤ ਸਿੰਘ ਨੇ ਸਵਾ ਕੇ ਦਿੱਤੇ। ਕਹਿੰਦੇ ਇੱਕ ਆਪਣੇ ਮੁੰਡੇ ਵਾਸਤੇ ਵੀ ਸਵਾ ਲੈ। ਕਹਿੰਦੇ ਮੇਰਾ ਤਾਂ ਮੁੰਡਾ ਨਹੀਂ ਹੈ। ਉਹਦੇ ਦੂਸਰੇ ਸਾਲ ਹੀ ਮੁੰਡਾ ਹੋ ਗਿਆ, ਉਹਦਾ ਨਾਮ ਉਹਨੇ ਪਰਮਜੀਤ ਰੱਖਿਆ। ਇਵੇਂ ਜੇ ਕੋਈ ਕਦੇ ਸਟੇਸ਼ਨ 'ਤੇ ਸੌਣਾ, ਕਦੇ ਬੱਸ ਅੱਡਿਆਂ 'ਤੇ ਸੌਣਾ, ਕਦੇ ਟਰੱਕ ਵਾਲਿਆਂ ਦੇ ਨਾਲ ਚਲੇ ਜਾਣਾ। ਇੱਕ ਦਿਨ ਇੱਥੇ ਗੁਰਦਾਸ ਮਾਨ ਆਇਆ, ਮੈਨੂੰ ਕਹਿੰਦੇ ਭਾਈ ਇਹ ਕੀ ਕਰਦਾ ਹੈ? ਮੈਂ ਕਿਹਾ ਜੀ ਇਹ ਗਾਉਂਦਾ ਹੈ। ਭਾਈ ਹਾਰਮੋਨੀਅਮ ਵਜਾਉਂਦਾ? ਮੈਂ ਕਿਹਾ ਜੀ ਨਹੀਂ ਜੀ, ਇਹ ਤਾਂ ਡਫਲੀ ਜੀ ਵਜਾਉਂਦਾ। ਉਹ ਭਾਈ 1948 ਵਿੱਚ ਅਸੀਂ ਬੰਬਈ ਗਏ ਸੀਗੇ, ਉੱਥੇ ਇੱਕ ਬੀਬੀ ਆ, ਉਹਨੂੰ ਲਤਾ ਕਹਿੰਦੇ ਨੇ, ਉਹ ਮਿਲੀ ਸੀ ਸਾਨੂੰ। ਅਸੀਂ ਉਹਨੂੰ ਕਿਹਾ ਸੀ ਵੀ ਹਾਰਮੋਨੀਅਮ 'ਤੇ ਵੀ ਵਜਾ ਲਿਆ ਕਰ ਤੂੰ, ਫਿਰ ਤੇਰੀ ਆਵਾਜ਼ ਹੈ ਜਿੰਨੀ ਦੇਰ ਤੂੰ ਰਹੇਂਗੀ ਕੋਇਲ ਵਾਂਗੂ ਕੂਕਦੀ ਰਹੇਂਗੀ। ਉਹ ਕੋਇਲ ਵਾਂਗੂ ਹੀ ਕੂਕਦੀ ਰਹੀ। ਉਹਨਾਂ ਨੂੰ ਵੀ ਇਹਨਾਂ ਨੇ ਬਖਸ਼ਿਸ਼ ਦਿੱਤੀ ਕੀਤੀ ਸੀ ਆਪ। ਇਹ ਐਵੇਂ ਨਹੀਂ ਹੁੰਦਾ। ਫਿਰ 1955 ਵਿੱਚ ਇੱਥੇ ਆ ਗਏ ਬੀਬੀ ਬਲਵੰਤ ਕੌਰ, ਜਿਹੜੇ ਕਿ ਟੋਡਰਪੁਰ ਵਿਆਹੇ ਹੋਏ ਸੀ। ਉਹਨਾਂ ਦੇ ਭਰਾ ਦਾ ਲੜਕਾ ਚੜ੍ਹਾਈ ਕਰ ਗਿਆ, ਉਹ ਫਿਰ ਲੈ ਕੇ ਗਏ ਖੰਨੇ ਲੈ ਗਏ ਇਹਨਾਂ ਨੂੰ। ਉਹ DSP Dalip Singh ਦੀ ਬੇਟੀ ਸੁਖਚੈਨ ਕੌਰ ਸੀਗੀ, ਉਹਨਾਂ ਦੇ ਘਰੋਂ, ਸਰਜੀਤ ਸਿੰਘ ਦੇ ਘਰੋਂ। ਉੱਥੇ ਜਾ ਕੇ ਕਹਿੰਦੇ ਬੜੇ ਪੈਰਾਂ ਵਾਲਾ ਚਲੇ ਗਿਆ, ਛੋਟੇ ਪੈਰਾਂ ਵਾਲਾ ਬਣ ਕੇ ਆ ਜਾਊਗਾ। ਅੱਜ ਜਿਹਨੂੰ ਆਪਾਂ ਟੋਨੀ ਕਹਿੰਦੇ ਭੁਪਿੰਦਰ, ਫਿਰ ਉਹ ਬੱਚੇ ਨੇ ਜਨਮ ਲਿਆ।
ਫਿਰ ਉੱਥੇ ਰਹੇ, ਫਿਰ ਇੱਥੇ ਹੰਸਾਲੀ ਵਾਲੀਆਂ ਸੰਗਤਾਂ, ਕਿਉਂ ਉਹ ਹੰਸਾਲੀ ਤੋਂ ਹੀ ਸੀਗੇ, ਪਹਿਲਾਂ ਵੀ ਹੰਸਾਲੀ ਆ ਜਾਂਦੇ ਹੁੰਦੇ ਸੀ। ਮਾਂ ਜੀ ਬਚਿੰਤ ਕੌਰ ਦਾ ਬੇਟਾ ਦਿਲਬਾਗ ਸਿੰਘ ਕਲਕੱਤੇ ਬੱਸ ਦਾ ਕੰਡਕਟਰ ਸੀਗਾ। ਇਹਨਾਂ ਦਾ ਕੋਈ ਟਿਕਾਣਾ ਨਹੀਂ ਸੀ ਹੁੰਦਾ ਕਿੱਥੇ ਰਹਿਣਾ, ਨੱਠ ਕੇ ਬੱਸ ਚੜ੍ਹ ਗਏ। ਉਹਨੇ ਕਿਹਾ ਚੱਲ ਛੋਟਾ ਜਿਹਾ ਮੁੰਡਾ ਹੈ ਵੀ ਟੇਢੀ ਜਿਹੀ ਪੱਗ ਬੰਨੀ ਹੁੰਦੀ, ਸਾਰਾ ਦਿਨ ਬੱਸ 'ਚ ਬੈਠੇ। ਕਹਿੰਦੇ ਤੈਂ ਕਿੱਥੇ ਜਾਣਾ? ਕਹਿੰਦੇ ਜਿੱਥੇ ਤੂੰ ਜਾਏਂਗਾ। ਉਹ ਕਹਿੰਦਾ ਮੈਂ ਤਾਂ ਘਰ ਨੂੰ ਜਾਣਾ। ਕਹਿੰਦਾ ਫਿਰ ਆਪਣੇ ਘਰੇ ਲੈ ਚੱਲ। ਫਿਰ ਘਰ ਆ ਗਏ। ਫਿਰ ਮਾਂ ਜੀ ਨੇ ਬਚਿੰਤ ਕੌਰ ਨੇ ਪ੍ਰਸ਼ਾਦਾ ਛਕਾਇਆ, ਘਰ ਰੱਖਿਆ ਉੱਥੇ, ਫਿਰ ਕਲਕੱਤੇ ਕਾਫੀ ਦੇਰ ਰਹੇ। ਇਵੇਂ ਹੀ ਫਿਰ ਜਦੋਂ ਦਿਲਬਾਗ ਸਿੰਘ ਦਾ ਵਿਆਹ ਹੋਇਆ ਉਦੋਂ ਬਰਾਤ ਵਿੱਚ ਵੀ ਗਏ ਸੀਗੇ। ਇਸ ਕਰਕੇ ਹੰਸਾਲੀ ਨਾਲ ਇਹਨਾਂ ਦਾ ਲਿੰਕ ਸੀ। ਜਦੋਂ ਹੰਸਾਲੀ ਵਾਲੇ ਲਿਆਏ 1955 ਚ ਆਏ। ਜੇ ਆਪਾਂ 1940 ਤੋਂ ਲੈ ਕੇ 55 ਤੱਕ ਦੇਖੀਏ, 15 ਸਾਲਾਂ 'ਚ ਕੋਈ ਟਿਕਾਣਾ ਨਹੀਂ, ਨਾ ਖਾਣ ਦਾ, ਨਾ ਪਹਿਨਣ ਦਾ, ਨਾ ਕਿਤੇ ਸੌਣ ਦਾ, ਨਾ ਆਰਾਮ ਕਰਨ ਦਾ। ਅੱਜ ਜੋ ਕੁਛ ਆਪਾਂ ਨੂੰ ਦਿਖਦਾ ਹੈ, ਜਿਵੇਂ ਧਰੂ ਭਗਤ ਜੀ ਅਸਮਾਨ ਵੀ ਚਮਕਦੇ ਨੇ, ਆਪਾਂ ਕਹਿੰਦੇ ਧਰੂ ਤਾਰਾ, ਐਵੇਂ ਸੰਤ ਮਹਾਰਾਜ ਜੀ ਨੇ ਛੋਟੇ ਬਚਪਨ ਤੋਂ ਲੈ ਕੇ ਸੇਵਾ ਕੀਤੀ ਅਤੇ ਕਮਾਈਆਂ ਕੀਤੀਆਂ, ਭੁੱਖੇ ਰਹਿ ਕੇ, ਨੰਗੇ ਰਹਿ ਕੇ। ਹੁਣ ਸਾਰੇ ਸੰਗਤਾਂ ਕਹਿ ਦਿੰਦੀਆਂ, ਮੈਂ ਵੀ ਕਹਿ ਦਿੰਦਾ ਹੈ ਵੀ ਬਾਬਾ ਜੀ 2-2 ਮਹੀਨੇ ਕੱਪੜੇ ਨਹੀਂ ਸੀ ਬਦਲਦੇ। ਕੱਪੜੇ ਹੁੰਦੇ ਹੀ ਨਹੀਂ ਸੀ ਬਦਲਣ ਨੂੰ, ਬਦਲਣੇ ਕਿੱਥੋਂ ਸੀਗੇ? ਨਾ ਕੋਈ ਟਿਕਾਣਾ ਸੀਗਾ ਕਿ ਜਿੱਥੇ ਪੈ ਜਾਣਾ, ਨਾ ਕੋਈ ਜਗ੍ਹਾ, ਨਾ ਕੋਈ ਪੈਸਾ ਸੀ ਕੋਲ ਵੀ ਸਾਬਣ ਧੋ ਲੈਣਾ ਜਾਂ ਪਾ ਲੈਣੇ। ਫਿਰ ਜਦੋਂ ਇੱਥੇ ਆ ਗਏ, ਇੱਥੇ ਰਹਿਣ ਲੱਗ ਗਏ, ਸਰਦਾਰ ਬਖਸ਼ੀਸ਼ ਸਿੰਘ ਦੇ ਘਰ ਰਹੇ ਅਤੇ ਐਵੇਂ ਹੋਰ ਕਈ ਘਰਾਂ 'ਚ ਵੀ ਰਹਿ ਲੈਂਦੇ ਸੀਗੇ। ਬੇਬੇ ਗੁਰਦੇਵ ਕੌਰ ਨੂੰ ਬਹੁਤ ਪਿਆਰ ਕਰਦੇ ਸੀ, ਉਹ ਉਹਨਾਂ ਨੂੰ ਆਪਣੇ ਬੱਚਿਆਂ ਵਾਂਗੂ ਹੀ ਸਮਝਦੀ ਸੀ। ਅਗਰ ਕਦੇ ਕਿਸੇ ਨਾਲ ਬੀਬੀ ਨਾਲ ਗੱਲ ਕਰਦੇ ਸੀ ਇਕੱਲੀ ਨਾਲ, ਤਾਂ ਸਿਰਫ ਇੱਕ ਮਾਂ ਜੀ ਬਚਿੰਤ ਕੌਰ, ਦਿਲਬਾਗ ਸਿੰਘ ਦੀ ਮਾਤਾ ਜੀ, ਦੂਜੀ ਬੇਬੇ ਗੁਰਦੇਵ ਕੌਰ, ਸਰਦਾਰ ਅਮਰ ਸਿੰਘ ਦੇ ਘਰਾਂ ਜਗਤਾਰ ਸਿੰਘ, ਗੁਰਮੇਲ ਸਿੰਘ, ਅਵਤਾਰ ਸਿੰਘ ਉਹਨਾਂ ਦੀ ਮਾਤਾ। ਬਾਕੀ ਕਦੇ ਕਿਸੇ ਬੀਬੀ ਇਕੱਲੀ ਨਾਲ ਗੱਲ ਨਹੀਂ ਸੀ ਕਰਦੇ। ਕਹਿੰਦੇ ਸੀ ਭਾਈ ਪਰਮਜੀਤ ਤਾਂ ਸਾਡੇ ਕੋਲੇ ਬੈਠੂਗਾ। ਸਾਡੇ ਵਿੱਚ ਕਿਆ ਖੂਬੀ ਸੀਗੇ ਜਿਹੜੀ ਇਹਨਾਂ ਨੇ ਸਾਨੂੰ ਰੱਖ ਲਿਆ। ਅਸੀਂ ਤਾਂ ਜਹਾਜ਼ਾਂ 'ਚ ਅਟਾਰੀਆਂ ਮਾਰਦੇ ਸੀਗੇ, ਇੱਥੇ ਬੁਲਾ ਲਿਆ। ਇੱਥੇ ਬੁਲਾ ਕੇ ਮੈਂ ਆ ਜਾਂਦਾ ਸੀ, ਚਲੇ ਜਾਣਾ। 87 'ਚ ਵੀ ਆਇਆ, ਫਿਰ 88 'ਚ ਵੀ ਆਇਆ, ਫਿਰ 89 'ਚ ਰੱਖਿਆ ਇੱਥੇ। ਕਹਿੰਦੇ ਬਾਰ-ਬਾਰ ਨਾ ਪੁੱਛ, ਜਾਣਾ ਹੋਊਗਾ ਦੱਸ ਦਾਂਗੇ।
ਫਿਰ ਸਾਨੂੰ ਕੋਈ ਮੱਥਾ ਨਹੀਂ ਸੀ ਟੇਕਣ ਦਿੰਦਾ, ਸਾਰੇ ਬਾਂਹ ਤੋਂ ਫੜ ਕੇ ਪਿੱਛੇ ਕਰ ਦਿੰਦੇ ਸੀਗੇ। ਜਿਹੜੇ ਪੁਰਾਣੇ ਸੇਵਾਦਾਰ ਸੀ, ਕਹਿੰਦੇ ਚਲ ਪਰਾਂ ਹੋ ਕੇ ਬਹਿ ਜਾ। ਸਾਨੂੰ ਵੀ ਬਹੁਤ ਔਖਾ ਲੱਗਦਾ ਸੀ ਇਹਨਾਂ ਦਾ, ਪਰ ਇੰਨੀ ਪਿਆਰ ਸੀ। ਰਾਤ ਨੂੰ ਜਦੋਂ ਜਾਣ ਲੱਗੇ ਜਾਂਦੇ ਜਦ ਕਹਿੰਦੇ ਚਲ ਪਰਮਜੀਤ ਨੂੰ ਨਾਲ ਲੈ ਚੱਲੋ, ਫਿਰ ਅਸੀਂ ਘਰ ਚੱਲ ਜਾਂਦੇ ਸੀ। 5 ਦਿਨ ਇੱਕੋ ਕੁੜਤਾ ਪਜਾਮਾ, ਇੱਕੋ ਕਛਹਿਰਾ ਪਾ ਕੇ ਰੱਖਿਆ। ਸਰਦਾਰ ਬਚਨ ਸਿੰਘ ਉਹਨਾਂ ਦੀ ਮੋਟਰ ਹੈ ਇੱਥੇ ਅੱਗੇ, ਉਹ ਸਾਡੇ ਪਿੰਡ ਵਿਆਹੇ ਸੀ ਭੂਆ ਜੀ ਨੂੰ, ਉਹਨਾਂ ਦੇ ਮੋਟਰ 'ਤੇ ਜਾ ਕੇ ਨਹਾ ਕੇ ਆਉਣਾ। ਉਹਦੇ ਲੋਕ ਤਾਂ ਇੱਥੇ ਸਾਹਮਣੇ ਆਤਮਾ ਸਿੰਘ ਦੀ ਖੇਤ ਵਿੱਚ ਜਾਂ ਸੜਕ 'ਤੇ ਸਵੇਰੇ ਉੱਠਦੀ ਸਾਰੇ ਆਤਮਾ ਸਿੰਘ ਨੇ ਸਭ ਨੂੰ ਗਾਲਾਂ ਕੱਢਣੀਆਂ, ਕਹਿਣਾ ਵੀ ਆਹ ਕੀ ਮੇਰਾ ਖੇਤ ਗੰਦਾ ਕਰਤਾ। ਅਸੀਂ ਦੂਰ ਜਾਂਦੇ ਸੀ। ਅਸੀਂ ਕਈ ਵਾਰੀ ਕਹਿਣਾ ਮਹਾਰਾਜ ਬਸਤਰ ਬਦਲ ਲਓ। ਮੇਰਾ 5 ਦਿਨ ਬਸਤਰ ਬਦਲ ਨਹੀਂ ਦਿੰਦੇ। 6ਵੇਂ ਦਿਨ ਯਾਨੀ 5 ਦਿਨ ਪੂਰੇ ਹੋ ਕੇ 6ਵੇਂ ਦਿਨ ਸਾਡੇ ਘਰ ਦੇ ਸ਼ਨੀਚਰਵਾਰ ਨੂੰ ਬਸਤਰ ਲੈ ਕੇ ਆਏ ਅਤੇ ਉਹ ਉਹਨਾਂ ਨੇ ਦਿੱਤੇ। ਅਤੇ ਸਾਨੂੰ ਤਾਂ ਨਹਾਉਣ ਨੂੰ ਵੀ ਥਾਂ ਨਹੀਂ ਸੀ, ਨਾ ਕੋਈ ਕਮਰਾ ਸੀ, ਨਾ ਬੈਠਣ ਨੂੰ, ਨਾ ਕੋਈ ਜਨਰੇਟਰ ਸੀ, ਨਾ ਕੋਈ ਕੁਛ ਸੀ, ਲਾਈਟ ਵੀ ਨਹੀਂ ਸੀ। ਸਰਦਾਰ ਗੁਰਚੈਨ ਸਿੰਘ ਜੀ ਜੋ ਕਿ AIG retire ਹੋਏ ਨੇ, ਉਹਨਾਂ ਨੇ ਫਿਰ ਜਨਰੇਟਰ ਲਿਆ ਕੇ ਦਿੱਤਾ। ਉਹ ਤੋਂ ਪਹਿਲਾਂ ਜਦੋਂ ਮੈਂ ਸ਼ਿਪ 'ਚੋਂ ਆਇਆ, ਅੰਦਰ ਬਾਬਾ ਜੀ ਕੋਲ ਜਾਂਦੇ ਹੁੰਦੇ ਸੀਗੇ, ਇਹ 88 ਦੀ ਗੱਲ ਹੈ। ਦੇਖਿਆ ਕਿ ਲਾਈਟ ਹੀ ਨਹੀਂ ਹੈ, ਮੋਮਬੱਤੀ ਬਾਲ ਕੇ ਰੱਖਣੀ ਅਤੇ ਦਸਤਾਰ ਦਾ ਕੱਪੜਾ ਭਿਉਂ ਕੇ ਨਿਚੋੜ ਕੇ ਉਹਨੂੰ ਉੱਤੇ ਲੈ ਲੈਣਾ। ਇਹਨਾਂ ਸਭ ਨੇ ਕਹਿਣਾ ਕਿ ਬਾਬਾ ਜੀ ਤਾਂ ਲਾਈਟ ਚੰਗੀ ਉਹ ਨਹੀਂ ਸਮਝਦੇ। ਮੈਂ ਬੰਬੇ ਤੋਂ ਇਨਵਰਟਰ ਲੈ ਕੇ ਆਇਆ, ਉਦੋਂ ਪੰਜਾਬ 'ਚ ਇਨਵਰਟਰ ਨਹੀਂ ਸੀ। ਗਰੇਵਾਲ ਸਾਹਿਬ ਨੇ ਲੁਧਿਆਣੇ ਤੋਂ ਬੈਟਰੀਆਂ ਲੈ ਕੇ ਦਿੱਤੀਆਂ, ਫਿਰ ਅਸੀਂ ਬੈਟਰੀਆਂ ਲਵਾਈਆਂ। ਬੈਟਰੀਆਂ ਲਵਾ ਕੇ ਫਿਰ ਇੱਥੇ ਆ ਕੇ ਕਿਹਾ, ਫਿਰ ਅਸੀਂ ਸੂਬੇਦਾਰ ਸਾਹਿਬ ਨੂੰ ਕਿਹਾ ਵੀ ਹੁਣ ਬਾਬਾ ਜੀ ਦੇ ਬੈਟਰੀ ਚਾਰਜਰ ਇਨਵਰਟਰ ਚਲਾਉਣ ਵਾਸਤੇ ਲਾਈਟ, ਫਿਰ ਉਹ ਤੋਂ ਬਾਅਦ ਲਾਈਟ ਲਾਈ। ਇਸ ਕਰਕੇ ਜਿਹੜਾ ਇਹ ਦੇਖਣਾ, ਹੁਣ ਕਈ ਸੰਗਤਾਂ ਉਰੇ ਆ ਕੇ ਕਹਿੰਦੀਆਂ ਇਹ ਕਮਰੇ 'ਚ ਮੈਂ ਨਹੀਂ ਪੈਣਾ, ਮੈਨੂੰ ਤਾਂ AC ਵਾਲਾ ਦਿਓ, ਇਹ ਕਮਰੇ 'ਚ ਮੈਂ ਨਹੀਂ ਪੈਣਾ, ਇਹ ਤਾਂ ਬਾਥਰੂਮ ਸਾਫ਼ ਨਹੀਂ ਹੈ। ਉਹ ਤੁਸੀਂ ਕਦੇ ਸੋਚੋ, ਜਿਸ ਬਾਪ ਦੇ ਥਾਂ 'ਤੇ ਆਏ ਆ, ਜਿਸ ਬਾਪ ਦੇ ਆਏ ਆ, ਜਿਹਨੇ ਇੰਨੀ ਕਮਾਈਆਂ ਕੀਤੀਆਂ ਕਿ ਕਿਸੇ ਨੂੰ ਪਤਾ ਹੀ ਨਹੀਂ ਵੀ ਕੀ ਹੈ ਕੀ ਨਹੀਂ, ਉੱਥੇ ਆ ਕੇ ਉਹਦੇ ਬਾਰੇ ਵੀ ਸੋਚੋ ਕਦੇ ਕਿਵੇਂ ਹੋਇਆ। ਥੱਪੜ ਵੀ ਖਾਧੇ, ਰੋਏ ਵੀ। ਸਰਦਾਰ ਇੱਕ ਬਲਦੇਵ ਸਿੰਘ ਹੁੰਦੇ ਸੀਗੇ ਲਿਬੜੇ ਤੋਂ, ਉਹ ਲੈ ਜਾਂਦੇ ਸੀਗੇ ਨਾਲ ਟਰੱਕ 'ਤੇ, ਸੰਭਲਪੁਰ ਚਲੇ ਗਏ, ਉੱਥੇ ਨਦੀ 'ਤੇ ਚੱਲ ਜਾਣਾ। 7 ਦਿਨ ਹੋ ਗਏ ਤੇ ਇਸ਼ਨਾਨ ਨਹੀਂ ਸੀ ਕਰਿਆ। ਉਹ ਕਹਿੰਦੇ ਇਸ਼ਨਾਨ ਕਰ ਲਿਆ, ਉਹਨਾਂ ਨੇ ਬਾਲਾਂ ਤੋਂ ਫੜ ਲਏ, ਬਾਲਾਂ ਤੋਂ ਫੜ ਕੇ ਪਾਣੀ 'ਚ ਡੁਬੋਤੇ, ਫਿਰ ਬਹੁਤ ਰੋਏ। ਹੁਣ ਤੁਸੀਂ ਸੋਚੋ ਕਿੰਨਾ ਕੁ ਔਖਾ, ਕਿੰਨਾ ਕੁ ਔਖਾ ਜੰਮਾ ਸੀ। ਧਰੂ ਭਗਤ ਜੀ ਨੂੰ ਉੱਥੇ ਸ਼ੇਰ ਬਘੇਰੇ ਡਰਾਉਂਦੇ ਸੀ, ਇਹਨਾਂ ਨੂੰ ਜਿਹੜੇ ਦੁਨਿਆਵੀ ਸ਼ੇਰ ਬਘੇਰੇ ਇਹ ਡਰਾਉਂਦੇ ਸੀ, ਪਰ ਇਹ ਆਪਣੇ ਰਸਤੇ ਤੋਂ ਡੋਲੇ ਨਹੀਂ, ਕਿਉਂਕਿ ਇਹ ਬਚਪਨ ਤੋਂ ਹੀ ਬ੍ਰਹਮ ਗਿਆਨੀ ਸੀ। ਗੁਰੂ ਨਾਨਕ ਸਾਹਿਬ ਦਾ ਇਹਨਾਂ ਦੇ ਹੱਥ ਸੀ ਤੇ ਉਹਨਾਂ ਦੀ ਹੱਥ ਰਿਹਾ। ਤੇ ਅੱਜ ਸਕੂਲ ਪਤਾ ਨਹੀਂ ਕਿੰਨੇ ਕੁ ਸਕੂਲਾਂ ਦੀ, ਕਿੰਨੇ ਕਾਲਜਾਂ ਦੀ, ਕਿੰਨੇ ਹੋਰ ਧਾਰਮਿਕ ਸਥਾਨਾਂ ਦੀ। ਸਾਡੇ ਇੱਕ ਮੁੰਡਾ ਹੁੰਦਾ ਸੀ ਸਰਫਾ ਦੀਵਾਲੀ ਤੋਂ, ਉਹਨੂੰ ਕਹਿੰਦੇ ਸਰਫੇ ਨਮਾਜ਼ ਪੜ੍ਹਿਆ ਕਰ। ਕਹਿੰਦਾ ਮਹਾਰਾਜ ਨਮਾਜ਼ ਕਿਤੇ ਪੜ੍ਹਨੀ, ਮਸੀਤ ਤਾਂ ਹੈ ਨਹੀਂ। ਕਹਿੰਦੇ ਭਾਈ ਤੁਸੀਂ ਜਗ੍ਹਾ ਦੇਖੋ, ਆਪਾਂ ਮਸੀਤ ਬਣਾ ਦਿੰਦੇ ਹਾਂ। ਦੀਵਾਲੀ ਨਗਰ 'ਚ ਉਹਦਾ ਭਰਾ ਬਾਰਾ ਇੱਥੇ ਸੇਵਾ ਕਰਦਾ ਤੇ ਉਹਨੂੰ ਇੱਥੇ ਫਿਰ ਮਸੀਤ ਬਣਾ ਕੇ ਦਿੱਤੀ। ਕ੍ਰਿਸਚਨ ਸਕੂਲ ਵਾਲੇ ਇੱਕ ਦਿਨ ਆਏ, ਜਿਹੜਾ ਸਾਧੂਗੜ੍ਹ ਹੈ, ਬੱਸ ਤੇ ਸੀਗੇ, ਉਹਨਾਂ ਦੀ ਸੇਵਾ ਵੀ ਕੀਤੀ। ਹੋਰ ਬਹੁਤ ਆਉਂਦੇ ਨੇ, ਸਾਰਿਆਂ ਦੀ ਸੇਵਾ ਕਰਦੇ। ਉਹ ਬਿਨਾਂ ਵੇ ਏਕ ਪਿਤਾ ਏਕ ਸਕੇ ਹਮ ਬਾਰਕ, ਇਹ ਉਹਨਾਂ ਦਾ ਉਦੇਸ਼ ਸੀ। ਨਾ ਉਹਨੇ ਸਟੇਜਾਂ 'ਤੇ ਖੜ੍ਹ ਕੇ ਲੈਕਚਰ ਦਿੱਤੇ, ਨਾ ਕੁਛ ਕੀਤਾ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਜੋ ਉਹਨਾਂ ਨੇ ਸਭ ਤੋਂ ਪਹਿਲਾਂ ਸਾਨੂੰ ਮੱਤ ਦਿੱਤੀ, ਸਿਖਾਇਆ, ਭਾਈ ਸਾਦਗੀ 'ਚ ਰਹਿਣਾ ਹੈ, ਗਹਿਣੇ ਨਹੀਂ ਪਾਉਣੇ, ਹੋਰ ਨਹੀਂ ਕਰਨਾ। ਮੇਰੇ ਕਾਲੀ ਜਿਹੀ ਘੜੀ ਲਾਈ ਹੁੰਦੀ ਸੀ, ਜਿਹੜੀ ਕਿ ਅੱਜ ਕੱਲ੍ਹ ਨਿਆਣੇ ਲਈ ਫਿਰਦੇ ਨੇ ਵੀ ਇਹ ਹਾਰਟ ਬੀਟ ਦੱਸਦੀ ਹੈ, ਸਟੈਪ ਦੱਸਦੀ ਹੈ। ਉਹ ਭਾਈ ਤੈਨੂੰ ਹੋਰ ਨਹੀਂ ਕੋਈ ਘੜੀ ਚੰਗੀ ਲੱਗਦੀ, ਆਹ ਕਾਹਨੂੰ ਲਾਈ ਹੈ ਕਾਲੀ ਜਿਹੀ, ਤਾਰ ਦੇ ਇਹਨੂੰ, ਮੁੜ ਕੇ ਤਾਰਤੀ। ਫੇਰ ਕਹਿੰਦੇ ਹੁਣ ਮੈਂ ਆਏ ਜਹਾਜ਼ 'ਚੋਂ ਸੀ ਜਾਂ ਮੇਰੇ ਕੋਲ ਕੱਪੜੇ ਹੋਰ ਹੈ ਹੀ ਨਹੀਂ ਸੀਗੇ, ਪਾਉਣੇ ਕਿੱਥੋਂ ਸੀਗੇ, ਜੋ ਸੀਗੇ ਉਹੀ ਪਾਉਣੇ ਸੀ। ਭਾਈ ਨਵੇਂ ਕੱਪੜੇ ਨਹੀਂ ਪਾਇਆ ਕਰੋ। ਮੁੜ ਕੇ ਆਪਾਂ ਨੇ ਨਵੇਂ ਕੱਪੜੇ ਪਾਉਣੇ ਛੱਡਤੇ। ਬਚਨ ਮੰਨਣਾ, ਕਹਿਣਾ ਬਹੁਤ ਔਖਾ ਹੈ। ਇਹ ਜਿਹੜੇ ਚੈਨਲਾਂ ਵਾਲੇ ਖਾਸ ਤੌਰ 'ਤੇ ਉਹ ਐਵੇਂ ਹੀ ਬੋਲੀ ਜਾਂਦੇ ਨੇ, ਸੱਚਾਈ ਤੇ ਦੂਰ ਨਾ ਜਾਇਆ ਕਰੋ। ਮੈਂ ਕਿਸੇ ਚੈਨਲ ਤੋਂ, ਕਿਸੇ ਤੋਂ ਵਿਰੁੱਧ ਨਹੀਂ, ਕਿਸੇ ਦੇ ਉਹ ਤੋਂ ਵਿਰੁੱਧ ਨਹੀਂ, ਪਰ ਜੋ ਸੱਚਾਈ ਹੈ, ਜੋ ਅਸਲੀਅਤ ਹੈ, ਤੁਸੀਂ ਆਪਣੀਆਂ ਸਾਖੀਆਂ ਸੁਣਾਈ ਜਾਂਦੇ। ਕਦੇ ਸੰਤ ਮਹਾਰਾਜ ਦੀ ਜ਼ਿੰਦਗੀ ਵੀ ਦੇਖੋ। ਉਹਨਾਂ ਨੇ 55 'ਚ ਉਰੇ ਰਹਿਣਾ ਸ਼ੁਰੂ ਕੀਤਾ, 76 ਵਿੱਚ ਜਾ ਕੇ ਜਿਸ ਜਗ੍ਹਾ 'ਤੇ ਆਪਾਂ ਬੈਠੇ ਹਾਂ ਇਹ ਲਈ, ਤੇ 1980 'ਚ Sardar Hazara Singh model town, central town Jalandhar ਵਾਲਿਆਂ ਨੇ, ਉਹ ਠੇਕੇਦਾਰ ਸੀ, ਕਮਰਾ ਬਣਾ ਕੇ ਦਿੱਤਾ। ਦੇਖ ਲਓ, 40 ਤੋਂ ਲੈ ਕੇ 80 ਤੱਕ ਆਪਣਾ ਕੋਈ ਟਿਕਾਣਾ, ਆਪਣਾ ਘਰ ਨਹੀਂ, ਜਦ ਕਿ ਘਰ ਬਾਰ ਸੀ, ਸਭ ਕੁਝ ਸੀਗਾ। ਰੱਬ ਦੇ ਭਰੋਸੇ ਤੇ ਰੱਬ ਦੇ ਆਸਰੇ ਦੇਖਿਆ। ਇੱਕ ਵਾਰੀ ਇੱਥੇ ਸਾਰਿਆਂ ਨੂੰ ਕੂਲਰ ਦਿੱਤੇ, ਮੈਨੂੰ ਕਹਿੰਦੇ ਸਾਧੂਗੜ੍ਹ ਸਟੇਸ਼ਨ ਤੇ ਜ਼ਰੂਰ ਲਾਈ। ਮੈਂ ਕਿਹਾ ਉੱਥੇ ਕਾਹਤੇ ਲਾਉਣਾ, ਚਾਰ ਤਾਂ ਬੰਦੇ ਨਹੀਂ ਆਉਂਦੇ ਉੱਥੇ, ਦੋ ਗੱਡੀਆਂ ਰੁਕਦੀਆਂ ਸਾਰੀਆਂ। ਉਹ ਨਹੀਂ ਭਾਈ, ਉੱਥੇ ਤਾਂ ਜ਼ਰੂਰੀ ਲਾਉਣਾ। ਮੈਂ ਕਿਹਾ ਦੱਸੋ ਤਾਂ ਸਹੀ।
ਕਹਿੰਦੇ ਜਦੋਂ ਕਦੇ ਮੈਂ ਲੇਟ ਹੋ ਜਾਂਦਾ ਸੀ, ਮੈਂ ਨਹੀਂ ਆਉਂਦਾ ਵੀ ਪਹੁੰਚ ਹੋਣਾ ਮੇਰੇ ਤੇ, ਮੈਂ ਸਟੇਸ਼ਨ 'ਤੇ ਹੀ ਪੈ ਜਾਂਦਾ ਸੀ ਬੈਂਚ 'ਤੇ, ਉੱਤੇ ਟੂਟੀ ਤੋਂ ਪਾਣੀ ਪੀ ਕੇ, ਮੋਹਣੇ ਦੀ ਦੁਕਾਨ ਹੈ ਇੱਥੇ ਦੇਖ ਲਓ, ਉਹਦਾ ਸਾਧੂਗੜ੍ਹ ਹੈ, ਉੱਥੇ ਚਾਹ ਪੀ ਕੇ ਬਿਸਕੁਟ ਖਾ ਲਏ, ਉਹਦੇ ਨਲਕੇ 'ਤੇ ਨਹਾ ਕੇ ਭਾਈ ਫੇਰ ਸਾਈਕਲ 'ਤੇ ਚੱਲ ਜਾਂਦੇ। ਜਦੋਂ ਕੁਰਾਲੀ ਵੱਲ ਜਾਂਦੇ, ਸਾਡੇ ਪਿੰਡ ਇੱਕ ਜਗ੍ਹਾ ਉਹਨੂੰ ਗੋਕਲ ਦੀ ਕੋਈ ਕਹਿੰਦੇ ਨੇ, ਕਈ ਵਾਰੀ ਭਾਈ ਪਰਮਜੀਤ ਅਸੀਂ ਇੱਥੇ ਤੁਹਾਡੇ ਪਿੰਡ ਵੀ ਰਹੇ ਹਾਂ, ਉੱਥੇ ਰਹਿ ਜਾਂਦੇ ਸੀ। ਉੱਥੇ ਇੱਕ ਖੂਹੀ ਸੀ, ਨਹਾ ਲੈਂਦੇ ਸੀ। ਅੱਜ ਘਰ ਜਾ ਕੇ ਸਾਰੇ ਸੋਚਿਓ, ਦੇਖਿਓ, ਸੰਤ ਮਹਾਰਾਜ ਨੇ ਕਿੰਨੀ ਔਖੀ ਤਪੱਸਿਆ ਕੀਤੀ, ਕਿੰਨਾ ਔਖਾ ਤਪ ਕੀਤਾ। ਉਹ ਕਹਿੰਦੇ ਸੀ ਸਿਰਫ ਆਪਣੇ ਆਪ ਨੂੰ ਸੁਧਾਰ ਲਓ, ਈਰਖਾ, ਦਵੈਸ਼, ਨਫ਼ਰਤ, ਚੁਗਲੀ, ਨਿੰਦਿਆ ਇਹ ਛੱਡ ਦਿਓ, ਆਪਣੇ ਆਪ ਨੂੰ ਸੁਧਾਰ ਲਓ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਸਿਮਰਨ ਕਰਿਆ ਕਰੋ, ਸਤਿਗੁਰ ਤੇ ਭਰੋਸਾ ਕਰੋ, ਜੋ ਹੋਣਾ ਸਤਿਗੁਰ ਤੇ ਹੋ ਜਾਣਾ। ਜਿੱਥੇ ਅੱਜ ਇੰਨਾ ਖੁਸ਼ੀ ਦਾ ਦਿਨ ਹੈ ਕਿ ਸੰਤ ਮਹਾਰਾਜ ਜੀ ਦਾ ਜਨਮ ਦਿਨ ਆਪਾਂ ਮਨਾ ਰਹੇ ਹਾਂ, ਉਸ ਦਿਨ ਜਨਮ ਅਸ਼ਟਮੀ ਸੀ। ਇੱਕ ਦਿਨ ਦਾਸ ਨੇ ਪੁੱਛਿਆ ਵੀ ਮਹਾਰਾਜ ਜਨਮ ਤਰੀਕ ਦਾ ਦੱਸ ਦਿਓ, ਕਹਿੰਦੇ ਪਤਾ ਨਹੀਂ। ਫਿਰ ਮੈਂ ਕਿਹਾ ਦੱਸੋ ਤਾਂ ਸਹੀ। ਕਹਿੰਦੇ ਜੀਵਨ ਸਿੰਘ 12 ਸਾਲ ਬੜਾ ਸੀਗਾ, ਦੂਆ 8 ਸਾਲ ਬੜਾ ਸੀ, ਸੰਤੋਖ ਸਿੰਘ 4 ਸਾਲ ਮੇਰੇ ਤੇ ਛੋਟਾ ਸੀ, ਤੂੰ ਦੇਖ ਲਾ। ਫਿਰ ਉਹ 36 ਅਗਸਤ, 36 ਬਣਦੀ 10 ਅਗਸਤ, ਫਿਰ ਉਸ ਦਿਨ ਅਸ਼ਟਮੀ ਸੀ। ਇਸ ਕਰਕੇ ਅਸ਼ਟਮੀ ਦਾ ਜੋ ਹੋਊਗਾ ਉਹ ਆਪਾਂ ਨੇ ਭਰਤਗੜ੍ਹ ਮਨਾਉਣਾ ਹੈ, ਉੱਥੇ ਅਖੰਡ ਪਾਠ ਸਾਹਿਬ ਦੇ ਭੋਗ ਇੱਥੇ ਉਹ ਪੈਣਾ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀਆਂ ਕਰਦੇ ਹਾਂ ਭਾਈ, ਆਪਸ ਵਿੱਚ ਈਰਖਾ, ਦਵੈਸ਼, ਨਫ਼ਰਤ ਕਰਨੀ ਛੱਡ ਦਿਓ, ਪਿਆਰ ਰਹੋ। ਆਪਾਂ ਤਾਂ ਹੀ ਸੰਤ ਮਹਾਰਾਜ ਜੀ ਦੇ ਸੱਚੇ ਬੱਚੇ ਹੋਵਾਂਗੇ, ਉਹਨਾਂ ਦੇ ਭਗਤ ਹੋਵਾਂਗੇ, ਅਗਰ ਆਪਾਂ ਉਹਨਾਂ ਦੇ ਕਿਹਾਂ 'ਤੇ ਚੱਲਾਂਗੇ। ਇੰਨਾ ਕੁਛ ਕਹਿੰਦਾ ਹੋਇਆ ਸੰਗਤਾਂ ਤੋਂ ਖਿਮਾ ਦਾ ਜਾਚਕ ਹਾਂ, ਸਾਰੇ ਕੋਈ ਗਲਤ ਕਿਹਾ ਹੋਵੇ ਤਾਂ ਬਖਸ਼ ਦਿਓ। ਨਾ ਅਸੀਂ ਕਦੇ ਬੋਲੇ ਹਾਂ, ਨਾ ਬੋਲਣ ਦੀ ਜ਼ਰੂਰਤ ਹੈ। ਇਹ ਤਾਂ ਇਹਨਾਂ ਨੇ ਮਜਬੂਰ ਕਰਿਆ ਕਿ ਬਚਪਨ ਬਾਰੇ ਦੱਸੋ। ਤੇ ਅੱਛਾ ਹਾਂ, ਇੱਕ ਹੋਰ ਜਿੱਥੇ ਆਪਾਂ ਇੰਨੀ ਖੁਸ਼ੀ ਮਨਾ ਰਹੇ ਹਾਂ, ਆਪਣੇ ਤਰਨਜੀਤ ਸਿੰਘ ਤੰਨਾ, ਉਹ ਜਿਹਨੂੰ ਤੰਨੇ ਨੂੰ ਬਾਬਾ ਜੀ ਨੇ ਫਿਰ ਉਹਨੂੰ ਧੰਨਾ ਕਹਿਣ ਲੱਗੇ, ਤੰਨਾ, ਉਹ ਤੰਨਿਆ ਉਰਿਆ। ਉਹਨਾਂ ਦੇ ਬਾਪੂ ਜੀ ਤੇ ਉਹਨਾਂ ਦੇ ਚਾਚਾ ਜੀ, ਉਹਨਾਂ ਦੀਆਂ ਮਾਂ, ਮਾਸੀਆਂ, ਸਾਰਾ ਪਰਿਵਾਰ ਬਹੁਤ ਜ਼ਿਆਦਾ ਬਾਬਾ ਜੀ ਨੂੰ ਪਿਆਰ ਕਰਦਾ ਸੀ। ਇੱਕ ਵਾਰੀ ਅਸੀਂ ਮਾਨਪੁਰ ਗਏ, ਇੱਕ ਸੰਤ ਮਹਾਰਾਜ ਗੰਡੂਆਂ ਵਾਲਿਆਂ ਨੇ ਕਾਰ ਦਿੱਤੀ ਹੋਈ ਸੀ, ਇੱਕ ਰਜਿੰਦਰ ਸਿੰਘ ਐਡਵੋਕੇਟ ਹੁੰਦੇ ਸੀ, ਜੁਗਨੂ ਬਿੱਟੂ ਦੇ ਡੈਡੀ, ਉਹਨਾਂ ਨੇ ਦਿੱਤੀ ਹੋਈ ਸੀ। ਇਹ ਦੋਹੇ ਕਾਰਾਂ ਅਸੀਂ ਜਾ ਕੇ ਮਾਨਪੁਰ ਸਕੂਲ 'ਚ ਦੇ ਆਏ।
ਧੰਨੇ ਦੇ ਬਾਪੂ ਜੀ ਨੇ ਆਪਣੀ ਕਾਰ 76 ਨੰਬਰ ਉਸੇ ਦਿਨ ਲਿਆ ਕੇ ਦੇਤੀ। ਗੰਡੂ ਵਾਲਿਆਂ ਨੇ ਵੀ ਕਾਰ ਭੇਜਤੀ ਜਦੇ। ਫੇਰ ਸਾਡੇ ਕੋਲ ਦੋ ਕਾਰਾਂ ਹੋ ਗਈਆਂ। ਅੱਜ ਧੰਨਾ ਆਪਾਂ ਨੂੰ ਨਹੀਂ, ਉਹਨਾਂ ਨੇ ਇੱਥੇ ਹੋਣਾ ਸੀ, ਸਾਰੇ ਪਰਿਵਾਰ ਨੇ ਇੱਥੇ ਹੋਣਾ ਸੀ। ਸਾਡਾ ਉਸ ਪਰਿਵਾਰ ਦੇ ਨਾਲ ਬਹੁਤ ਪਿਆਰ ਹੈ। ਉਹ ਨਿਆਣੇ ਸਾਰੇ ਮੈਨੂੰ ਬਾਪੂ ਜੀ ਕਹਿ ਕੇ ਬੁਲਾਉਂਦੇ ਆ। ਅੱਜ ਉਹ ਸਾਡੇ 'ਚ ਨਹੀਂ ਰਹੇ, ਪਰਸੋਂ ਉਹ ਚਲੇ ਗਏ। ਅੱਜ ਉਹਨਾਂ ਦਾ ਸੰਸਕਾਰ ਹੋਇਆ। ਮੈਂ ਵੀ ਜਾਣਾ ਸੀ, ਪਰ ਮੈਂ ਪਰਸੋਂ ਜਾ ਕੇ ਆਇਆ। ਅੱਜ ਫੇਰ ਸੰਗਤਾਂ ਨੂੰ ਮਿਲਣਾ ਸੀ, ਇਹਦੇ ਕਰਕੇ ਜਾ ਨਹੀਂ ਸਕੇ। ਇਸ ਲਈ ਉੱਥੋਂ ਉਸ ਪਰਿਵਾਰ ਤੋਂ ਵੀ ਅਸੀਂ ਖਿਮਾ ਦੇ ਜਾਚਕ ਹਾਂ ਕਿ ਨਹੀਂ ਆਏ। ਜਦੋਂ ਵੀ ਸਮਾਂ ਮਿਲਿਆ ਸੀ ਜ਼ਰੂਰ ਜਾ ਕੇ ਆਵਾਂਗੇ। ਹੈਂ ਕੀ ਜੀ? ਹੈਂ? ਹਾਂ, ਕਈ ਲੋਕ ਹੁਣੇ ਬਾਬਾ ਜੀ ਨੇ ਦੱਸਿਆ, ਇਹ ਚੈਨਲਾਂ ਵਾਲੇ ਪੈਸੇ ਇਕੱਠੇ ਕਰਨ ਦੇ ਮਾਰੇ ਕਦੇ ਕੁਛ ਕਦੇ ਕੁਛ। ਨਾ ਭਾਈ, ਸਾਡਾ ਕੋਈ ਹੋਰ ਚੈਨਲ ਨਾਲ ਲਿੰਕ ਹੈ। ਸਾਡਾ ਚੈਨਲ ਤਾਂ Ajitsar Hansali TV ਹੈ। ਜੋ ਅਸੀਂ ਉਹ 'ਤੇ ਕਹਾਂਗੇ ਉਹਦੀ ਜ਼ਿੰਮੇਵਾਰੀ ਲਵਾਂਗੇ, ਬਾਕੀ ਅਸੀਂ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ, ਨਾ ਸਾਡਾ ਉਹਨਾਂ ਨਾਲ ਕੋਈ ਲਿੰਕ ਹੈ। ਪਰ ਦੁਸ਼ਮਣੀ ਸਾਡੀ ਕਿਸੇ ਨਾਲ ਨਹੀਂ, ਈਰਖਾ ਸਾਡੀ ਕਿਸੇ ਨਾਲ ਨਹੀਂ, ਦਵੈਸ਼ ਸਾਡੀ ਕਿਸੇ ਦੇ ਨਾਲ ਨਹੀਂ। ਅਸੀਂ ਬੀਬੀ ਕੁਲਵਿੰਦਰ ਕੌਰ ਜੋ ਗੰਡੂਆਂ ਵਾਲੇ ਬਾਬਾ ਜੀ ਤੋਂ ਬਾਅਦ ਉੱਥੇ ਸੇਵਾ ਕਰਦੇ ਹਾਂ, ਉਹਨਾਂ ਨੂੰ ਵੀ ਟੈਲੀਫੋਨ 'ਤੇ ਕਿਹਾ ਵੀ ਤੁਸੀਂ ਆਇਓ, ਉਹ ਵੀ ਆਉਣਗੇ। ਡਾਕਟਰ ਧਰਮਜੀਤ ਸਿੰਘ ਜੋ ਕਿ ਬਾਬੇ ਅਟਲ ਸੇਵਾ ਕਰਦੇ ਆ ਬਾਬਾ ਜੀ ਵੱਲੋਂ, ਤੇ ਉਹ ਭਗੌਰ ਸਾਹਿਬ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਭਾਈ ਤੁਸੀਂ ਵੀ ਖੁਸ਼ੀ ਦੇ ਜਨਮ ਹੈ। ਸਾਡੀ ਤਾਂ ਕਿਸੇ ਨਾਲ ਵੀ ਕੋਈ ਈਰਖਾ ਦਵੈਸ਼ ਨਫ਼ਰਤ ਹੈ ਹੀ ਨਹੀਂ। ਸਾਨੂੰ ਤਾਂ ਸੰਤ ਮਹਾਰਾਜ ਨੇ ਇਹੀ ਸਿਖਾਇਆ ਹੈ ਤੇ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਹੋ ਜਿਹੀ ਹਿੰਮਤ ਦੇ ਕੇ ਰੱਖੀ, ਜਿਸ ਦਿਨ ਤੁਹਾਨੂੰ ਲੱਗਿਆ ਵੀ ਅਸੀਂ ਆਪਣੇ ਰਸਤੇ ਤੋਂ ਭਟਕ ਰਹੇ ਹਾਂ, ਉਹ ਤੋਂ ਪਹਿਲਾਂ ਤੁਸੀਂ ਸਾਨੂੰ ਆਪਣੇ ਕੋਲ ਬੁਲਾ ਲਿਓ। ਸਾਨੂੰ ਇਹ ਜਗ੍ਹਾ 'ਤੇ ਰਹਿਣ ਦੀ ਕੋਈ ਜ਼ਰੂਰਤ ਨਹੀਂ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।